ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਤਿੰਨ ਸਾਲ ਤੋਂ ਵੱਧ ਸਮਾਂ ਬੀਤ ਚੁੱਕਿਆ ਹੈ। ਅੱਜ ਵੀ ਲੋਕ ਆਪਣੀ ਬੁਨਿਆਦੀ ਸਹੂਲਤਾਂ ਲਈ ਤਰਸਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਵਿਧਾਨ ਸਭਾ ਭੋਆ ਸੜਕਾਂ ਵਿਖੇ ਹਾਲਾਤ ਬਹੁਤ ਹੀ ਖਸਤਾ ਹੋ ਗਏ ਨੇ, ਜਿਸ ਦੀ ਵਜ੍ਹਾ ਕਾਰਨ ਅਕਸਰ ਸੜਕਾਂ ਤੇ ਹਾਦਸੇ ਹੁੰਦੇ ਦਿਖਾਈ ਦੇ ਰਹੇ ਨੇ। ਅੱਜ ਵੀ ਕੁਝ ਅਜਿਹਾ ਹੀ ਵੇਖਣ ਨੂੰ ਮਿਲਿਆ, ਜਿ- ਦੱਸਦਾ ਹੀ ਹੈ, ਜਿਸ ਦੇ ਚੱਲਦੇ ਕਿ ਅੱਜ ਵਿਧਾਨ ਸਭਾ ਭੋਆ ਦੇ ਤਾਰਾਗੜ੍ਹ ਨੇੜੇ ਸੜਕ ਟੁੱਟੀ ਹੋਣ ਵਜ੍ਹਾ ਕਾਰਨ ਬੱਸ ਪਲਟ ਗਈ। ਬੱਸ ਦੇ ਵਿੱਚ ਬੈਠੇ ਲੋਕਾਂ ਦੇ ਸੱਟਾਂ ਲੱਗ ਗਈਆਂ, ਜਿਸ ਦੇ ਕਾਰਨ ਬੱਸ ਦੇ ਮਾਲਕ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਦਾ ਕਹਿਣਾ ਸੀ ਕਿ ਸੜਕਾਂ ਦੀ ਹਾਲਤ ਖਸਤਾ ਹੋਣ ਦੀ ਵਜ੍ਹਾ ਕਾਰਨ ਹਾਦਸਾ ਵਾਪਰ ਗਿਆ।
ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਵਰਿੰਦਰ ਸਿੰਘ?
ਜੀ।
ਵਰਿੰਦਰ ਜੀ, ਕੀ ਗੱਲ ਹੋਈ ਹੈ?
ਗੱਲ ਹੋਈ ਸੀ ਜੀ ਕਿ ਰਸਤੇ ਖਰਾਬ ਹੋਣ ਕਰਕੇ ਗੱਡੀ ਪਈ ਟੋਏ 'ਚ।
ਅੱਛਾ ਜੀ।
ਟੋਏ 'ਚ ਪੈਣ ਕਰਕੇ ਗੱਡੀ ਜਿਹੜਾ ਉਹਦਾ ਸੰਤੁਲਨ ਵਿਗੜ ਗਿਆ, ਉਹਦਾ ਮੇਨ ਪਟਾ ਜਿਹੜਾ ਹੁੰਦਾ ਆ ਉਹ ਟੁੱਟ ਗਿਆ।
ਟੁੱਟ ਗਿਆ।
ਉਹ ਪਟਾ ਟੁੱਟਣ ਕਰਕੇ ਗੱਡੀ ਜਿਹੜੀ ਆ ਉਹ ਆਪਣਾ ਬੈਲੈਂਸ ਗਵਾ ਗਈ ਤੇ ਉਹ ਉੱਥੇ ਮਤਲਬ ਕਿ ਪਲਟ ਗਈ ਆ। ਤੇ ਡਰਾਈਵਰ ਨੇ ਸਾਂਭਣ ਦੀ ਬਹੁਤ ਕੋਸ਼ਿਸ਼ ਕੀਤੀ ਆ ਵੀ ਤਿੰਨ ਚਾਰ ਵਾਰੀ ਇੱਕ ਮੋਟਰਸਾਈਕਲ ਵੀ ਆਂਡੇ ਉਹਨੂੰ ਵੀ ਬਚਾਇਆ। ਮਤਲਬ ਕਿ ਜਾਨੀ ਨੁਕਸਾਨ ਕੋਈ ਉੱਦਾਂ ਦੀ ਨਹੀਂ ਆ। ਅਸੀਂ ਸਰਕਾਰ ਅੱਗੇ ਅਪੀਲ ਕਰਦੇ ਆ ਵੀ ਜਿਹੜੀਆਂ ਸੜਕਾਂ ਦੀ ਬਹੁਤ ਜ਼ਿਆਦਾ ਮਾੜੀ ਹਾਲਾਤ ਚੱਲ ਰਹੀ ਆ, ਉਹਨਾਂ ਬਾਰੇ ਸੋਚਿਆ ਜਾਏ, ਉਹਨਾਂ ਦੀ ਰਿਪੇਅਰ ਕੀਤੀ ਜਾਏ, ਚਾਹੇ ਉਹ ਨਵੀਆਂ ਬਣਨ, ਕਿਵੇਂ ਵੀ ਹੈਗਾ ਆ, ਲੋਕਾਂ ਦੀ ਜਾਨਾਂ ਨਾਲ ਖਿਲਵਾੜ ਨਾ ਹੋਏ।
ਇਹ ਕਿਹੜੀ ਜਗ੍ਹਾ ਤੇ ਹੋਇਆ ਐਕਸੀਡੈਂਟ?
ਹਾਂਜੀ।
ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ?
ਇਹ ਤਾਰਾਗੜ੍ਹ ਲਾਗੇ ਜੀ, ਜਾਨੀ ਚੱਕ ਪੈਂਦਾ ਆ।
ਜਾਨੀ ਚੱਕ।
ਜੀ।
ਉਹ ਕਿੰਨੇ ਜ਼ਖਮੀ ਹੋਏ ਸੀ?
ਹਾਂਜੀ, ਬਚਾਇਆ ਜੀ, ਬਹੁਤ ਮਾੜੀ ਮੋਟੀ ਖਰੋਚ ਆਈ ਆ ਇਸ ਕੁੜੀ ਦੀ, ਅਹ ਜਿਹੜੀ ਮਾੜੀ ਜੀ ਦੱਬ ਜੀ ਲੱਗੀ ਦੀ ਆ। ਆਪਾਂ ਸਾਰੀਆਂ ਸਵਾਰੀਆਂ ਨਾਲ ਤੁਰੇ ਦੇ ਆ ਜੀ, ਆਪਾਂ ਆਪਣੀ ਗੱਡੀ ਵੱਲ ਨਹੀਂ ਵੇਖਿਆ, ਆਪਾਂ ਸਵਾਰੀਆਂ ਨਾਲ ਆ। ਤਾਰਾਗੜ੍ਹ ਵੀ ਚਾਰ ਪੰਜ ਹੈਗੇ ਸੀਗੇ, ਉਹ ਵੀ ਸਾਰੇ ਕਵਰ ਕੀਤੇ ਆ ਤੇ ਦੋ ਤਿੰਨ ਘੰਟੇ ਤੋਂ ਇੱਥੇ ਦੌੜ ਭੱਜ ਕਰ ਰਹੇ ਆ ਵੀ।
ਟੋਟਲ ਸੱਤ ਅੱਠ ਸੱਤ ਅੱਠ?
ਹਾਂਜੀ, ਸੱਤ ਅੱਠ ਜੀ, ਸੱਤ। ਮਾੜੀ ਮੋਟੀ ਦੱਬ ਦੁੱਬ ਖਰੋਚ ਖਰਾਜੋ ਤੇ ਤੁਹਾਨੂੰ ਪਤਾ ਮਾੜੀ ਮੋਟੀ ਤੇ ਨਾਰਮਲ ਗੱਲ ਆ। ਬਾਕੀ ਬਾਬੇ ਦੀ ਕਿਰਪਾ ਨਾਲ ਸਾਰਾ ਬਚਾਅ ਆ ਜੀ, ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਅੱਜ ਸਵੇਰੇ ਕਰੀਬ ਦਸ ਵਜੇ ਸਿਵਲ ਹਸਪੀਟਲ ਦੀ ਐਮਰਜੈਂਸੀ ਵਿੱਚ ਐਕਸੀਡੈਂਟ ਦੇ ਕੁਝ ਕੇਸ ਆਏ ਸੀਗੇ। ਟੋਟਲ ਜਿਹੜੇ ਕੇਸ ਸੀਗੇ ਪੰਜ ਸੀਗੇ। ਜੇ ਬੱਸ ਐਕਸੀਡੈਂਟ ਅਲੈਜ ਕਰ ਰਹੇ ਸੀਗੇ ਕਿ ਬੱਸ ਦਾ ਐਕਸੀਡੈਂਟ ਹੋਇਆ ਤੇ ਉਹਦੇ ਨਾਲ ਇਹਨਾਂ ਨੂੰ ਸੱਟਾਂ ਲੱਗੀਆਂ ਹੈਗੀਆਂ। ਪੰਜੇ ਪੇਸ਼ੈਂਟ ਨੂੰ ਸਾਡੇ ਐਮਰਜੈਂਸੀ ਸਟਾਫ ਨੇ ਜਿਹੜਾ ਹੈਗਾ ਐਗਜ਼ਾਮਿਨ ਕੀਤਾ ਹੈਗਾ, ਸਾਡੇ ਸਪੈਸ਼ਲਿਸਟ ਡਾਕਟਰਸ ਨੇ ਦਿੱਤਾ ਹੈਗਾ, ਦੇਖ ਲਿਆ ਹੈਗਾ ਹੈ ਤੇ ਜ- ਸਾਰੇ ਦੇ ਸਾਰੇ ਪੇਸ਼ੈਂਟਸ ਦੀ ਜਿਹੜੀ ਹੈਗੀ ਹੈ ਹਾਲਤ ਖਤਰੇ ਤੋਂ ਬਾਹਰ ਹੈਗੀ ਹੈ ਤੇ ਜੋ ਵੀ ਉਹਨਾਂ ਦਾ ਟ੍ਰੀਟਮੈਂਟ ਹੈਗਾ ਉਹ ਇਸ ਵੇਲੇ ਸਾਰੇ ਪੇਸ਼ੈਂਟਸ ਦਾ ਸਿਵਲ ਹਸਪੀਟਲ ਦੀ ਐਮਰਜੈਂਸੀ ਵਿਖੇ ਚੱਲ ਰਿਹਾ ਹੈ।